ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ, ਇੱਕ ਹੋਇਆ ਫਰਾਰ। ਫਰਾਰ ਨੌਜਵਾਨ ਦੇ ਖਿਲਾਫ ਅਤੇ ਨਸ਼ਾ ਤਸਕਰੀ ਦੇ ਮਾਮਲੇ ਅੰਤਰਗਤ ਥਾਣਾ ਹਰਗੋਬਿੰਦਪੁਰ ਦੀ ਪੁਲਿਸ ਵੱਲੋਂ ਲਗਾਏ ਗਏ ਇੱਕ ਵਿਸ਼ੇਸ਼ ਨਾਕੇ ਦੌਰਾਨ ਬੁਲਟ ਤੇ ਸਵਾਰ ਦੋ ਮੋਟਰਸਾਈਕਲ ਨੌਜਵਾਨਾਂ ਨੂੰ ਜਦ ਰੁਕਣ ਦਾ ਇਸ਼ਾਰਾ ਕੀਤਾ ਤਾਂ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦਕਿ ਦੂਸਰਾ ਫਰਾਰ ਹੋ ਗਿਆ। ਤਲਾਸ਼ੀ ਦੌਰਾਨ ਗ੍ਰਿਫਤਾਰ ਕੀਤੇ ਗਏ ਨੌਜਵਾਨ ਕੋਲੋਂ ਹੈਰੋਇਨ ਬਰਾਮਦ ਹੋਈ ਹੈ। ਡੀਐਸਪੀ ਹਰਗੋਬਿੰਦਪੁਰ ਹਰੀਸ਼ ਬਹਿਲ ਨੇ ਦੱਸਿਆ ਕਿ ਜੋ ਨੌਜਵਾਨ ਇਸ ਨਸ਼ੇ ਨਾਲ ਗ੍ਰਿਫਤਾਰ ਕੀਤਾ ਗਿਆ, ਇਸ ਦੀ ਪਹਿਚਾਣ ਅੰਮ੍ਰਿਤਸਰ ਦੇ ਪਿੰਡ ਦੇ ਰਹਿਣ ਵਾਲੇ ਵਜੋਂ ਹੋਈ ਹੈ, ਜਦਕਿ ਦੂਸਰਾ ਸਾਥੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਇਆ। ਉਸ ਦੀ ਪਹਿਚਾਣ ਤੇਜਪਾਲ ਸਿੰਘ ਤੇਜਾ ਵਜੋਂ ਹੋਈ ਹੈ। ਉਹ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਉਸ ਨੂੰ ਗ੍ਰਿਫਤਾਰ ਕਰਨ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਡੀਐਸਪੀ ਨੇ ਦੱਸਿਆ ਕਿ ਉਹਨਾਂ ਦੇ ਥਾਣੇ ਹਰਗੋਬਿੰਦਪੁਰ ਵੱਲੋਂ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਪਹਿਲਾਂ ਹੀ ਕਾਫੀ ਨਸ਼ਾ ਤਸਕਰ ਕਾਬੂ ਕੀਤੇ ਜਾ ਚੁੱਕੇ ਹਨ ਅਤੇ ਭਾਰੀ ਮਾਤਰਾ ਵਿੱਚ ਨਸ਼ਾ ਸਮੱਗਰੀ ਵੀ ਬਰਾਮਦ ਹੋਈ ਹੈ। ਉਹਨਾਂ ਨੇ ਕਿਹਾ ਕਿ ਨਸ਼ੇ ਖਿਲਾਫ ਇਹ ਜੰਗ ਜਾਰੀ ਰਹੇਗੀ।
ਉਸ ਸਮੇਂ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੂੰ ਕਾਫੀ ਸਫਲਤਾ ਮਿਲੀ ਕਿ ਇੱਕ ਅਸੀਂ ਮੰਝ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਨਾਕਾ ਲਗਾਇਆ ਹੋਇਆ ਸੀ ਤੇ ਉੱਥੇ ਦੋ ਨੌਜਵਾਨ ਜੋ ਕਿ ਬੁਲਟ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਚੋਂ ਇੱਕ ਨੂੰ ਅਸੀਂ ਕਾਬੂ ਕੀਤਾ ਤੇ ਦੂਸਰਾ ਉੱਥੋਂ ਭੱਜ ਗਿਆ। ਤੇ ਜਿਹੜਾ ਕਾਬੂ ਕੀਤਾ ਹੈ ਤੇ ਉਹਦੇ ਕੋਲੋਂ ਸਾਨੂੰ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਦੂਸਰਾ ਇਹ ਲੁੱਦੜ ਪਿੰਡ ਦਾ ਰਹਿਣ ਵਾਲਾ ਸੀਗਾ ਤੇ ਦੂਸਰਾ ਵੀ ਲੁੱਦੜ ਪਿੰਡ ਦਾ ਹੀ ਹੈ, ਤੇਜਪਾਲ ਉਹਦਾ ਨਾਂ ਆ, ਜਿਹੜਾ ਕਿ ਹਜੇ ਐਬਸਕੌਂਡਡ ਹੈ। ਅਸੀਂ ਉਹਦੇ ਲਈ ਛਾਪੇਮਾਰੀ ਕਰ ਰਹੇ ਹਾਂ, ਟੀਮਾਂ ਬਣਾਈਆਂ ਹੋਈਆਂ ਤੇ ਜਲਦੀ ਉਹਨੂੰ ਵੀ ਅਸੀਂ ਕਾਬੂ ਕਰਕੇ ਤੇ ਇਹਦਾ ਜਿਹੜਾ ਵੀ ਨੈਟਵਰਕ ਹੈਗਾ ਸਾਰਾ ਉਹਨੂੰ ਬਸਟ ਕਰਾਂਗੇ। ਤੇ ਹੁਣ ਤੱਕ ਵੀ ਐਸਐਚਓ ਸੁਖਵਿੰਦਰ ਸਿੰਘ ਜਿਹੜੇ ਸ਼੍ਰੀ ਹਰਗੋਬਿੰਦਪੁਰ ਹੈਗੇ ਆ ਔਰ ਇਹਨਾਂ ਦੀ ਟੀਮ ਨੇ ਮਿਲ ਕੇ ਕਾਫੀ ਮਿਹਨਤ ਕੀਤੀ ਹੈ ਇਹਦੇ ਨਸ਼ੇ ਦੇ ਵਿਰੁੱਧ ਤੇ 64 ਮੁਕੱਦਮੇ ਦਰਜ ਕਰਕੇ ਕਰੀਬ 107 ਦੋਸ਼ੀਆਂ ਨੂੰ ਅਸੀਂ ਹੁਣ ਤੱਕ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਰਿਕਵਰੀ ਕੀਤੀ ਹੈ। ਤੇ ਅਗਾਂਹ ਵੀ ਇਹ ਸਾਡੀ ਜਿਹੜੀ ਇਹ ਜੰਗ ਜਿਹੜੀ ਨਸ਼ਿਆਂ ਵਿਰੁੱਧ ਹੈ ਪੂਰੀ ਤਰ੍ਹਾਂ ਦੇ ਨਾਲ ਜਾਰੀ ਹੈਗੀ ਹੈ। ਤੇ ਮਾਣਯੋਗ ਸਾਡੇ ਜਿਹੜੇ DIG border zone Nanak Singh, doctor Nanak Singh IPS ਤੇ ਐਸਐਸਪੀ ਸਾਹਿਬ ਸਾਡੇ ਕਾਸਿਮ ਮੀਰ ਜੀ ਬਟਾਲਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਕੇ ਅਸੀਂ ਕਿਸੇ ਵੀ ਨਸ਼ੇ ਦੇ ਪੈਡਲਰ ਔਰ ਸਮਗਲਰ ਨੂੰ ਬਿਲਕੁਲ ਨਹੀਂ ਛੱਡ ਰਹੇ ਤੇ ਉਹਨਾਂ ਦੇ ਪੂਰਾ ਅਸੀਂ ਉਹਨਾਂ ਤੇ ਨੱਥ ਪਾਈ ਹੋਈ ਹੈ ਤੇ ਅਗਾਂਹ ਵੀ ਇਲਾਕੇ ਦੇ ਵਿੱਚ ਇਸੇ ਤਰ੍ਹਾਂ ਹੀ ਅਸੀਂ ਕੰਮ ਕਰਦੇ ਰਹਾਂਗੇ। ਪਿੰਡ ਹੈਗਾ ਜੀ ਥਾਣਾ ਜਿਹੜਾ ਮਜੀਠਾ ਹੈਗਾ ਉਹਦੇ ਅੰਤਰਗਤ ਆਉਂਦਾ ਇਹ ਪਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਨਾਲ ਸੰਬੰਧਿਤ ਹੈ।
ਇਹ ਜਿਹੜੀ
ਦੇਖੋ, ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਤੇ ਕਰੋੜਾਂ ਅਰਬਾਂ ਦੀ ਹੋ ਜਾਂਦੀ ਹੈ ਜਾ ਕੇ, ਤੇ ਬਾਕੀ ਇੱਥੇ ਵੀ ਇਹ ਕਾਫੀ ਮਹਿੰਗੀ ਚੀਜ਼ ਹੈਗੀ ਹੈ ਜੇ ਇਹਨਾਂ ਨੂੰ ਜਿਹੜੀ 4000 4500 ਰੁਪਏ ਗ੍ਰਾਮ ਦੇ ਹਿਸਾਬ ਨਾਲ 8-10 ਲੱਖ ਰੁਪਈਆ ਤੇ ਇਹਨਾਂ ਦੀ ਲੋਕਲ ਵੈਲਿਊ ਹੈਗੀ ਹੈ।